ਬਾਦਲਾਂ ਦਾ ਅਸਲੀ ਬਾਪ ਲੱਭ ਗਿਆ ਜੀ। ਆਹ ਦੇਖੋ TV ਦੀ ਸਕਰੀਨ ਤੇ, ਉਹ ਹੈਗਾ ਜਰਨਲ ਅਡਵਾਇਰ। ਇਹ ਆਪਣੇ ਅਸਲੀ ਬਾਪ ਨੂੰ ਬਹੁਤ ਪਿਆਰ ਕਰਦੇ ਨੇ, ਜਰਨਲ ਅਡਵਾਇਰ ਨੂੰ, ਜਿਸ ਜਰਨਲ ਅਡਵਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਇਨਸਾਨੀਅਤ ਦਾ ਕਤਲੇਆਮ ਕੀਤਾ ਸੀ। ਫਿਰ ਬਾਦਲਾਂ ਨੇ ਵੀ ਇਨਸਾਨੀਅਤ ਦਾ ਕਤਲੇਆਮ ਕੀਤਾ ਸੀ ਕਿ ਆਪਦੇ ਬਾਪ ਤੇ ਗਏ ਨੇ ਨਾ ਇਹ, ਤਾਂ ਇਹਨਾਂ ਨੇ ਇਨਸਾਨੀਅਤ ਦਾ ਕਤਲੇਆਮ ਕੀਤਾ। ਜੋ ਇਹਨਾਂ ਦਾ ਬਾਪ ਜਰਨਲ ਅਡਵਾਇਰ ਕਰਦਾ ਸੀ, ਉਹੀ ਕੁਛ ਇਹ ਕਰਦੇ ਨੇ। ਹੁਣ ਇਹ ਜਰਨਲ ਅਡਵਾਇਰ ਦਾ ਲੋਗੋ ਆ ਜਿਹੜਾ, ਉਹਨੂੰ ਝੰਡਿਆਂ ਤੇ ਲਾਉਂਦੇ ਨੇ, ਲਾ ਕੇ ਫਿਰ ਝੰਡਿਆਂ ਦੇ ਉੱਤੇ ਗੁਰਦੁਆਰਿਆਂ 'ਚ ਝੰਡੇ ਚੜਾਉਂਦੇ ਨੇ ਅੰਗਰੇਜ਼ਾਂ ਦੇ ਦਿੱਤੇ ਹੋਏ। ਇਹ ਇਹਨਾਂ ਦੀਆਂ ਗੰਦੀਆਂ ਕਰਤੂਤਾਂ ਨੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਪੁੱਛਦੇ ਹਾਂ ਕਿ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਜਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਹੋ ਜਾਂ ਤੁਸੀਂ ਜਰਨਲ ਅਡਵਾਇਰ ਦੇ ਚੇਲੇ ਹੋ? ਇਹ ਸ਼੍ਰੋਮਣੀ ਕਮੇਟੀ ਨੂੰ ਦੱਸਣਾ ਚਾਹੀਦਾ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਵੀ ਦੱਸਣਾ ਚਾਹੀਦਾ ਕਿ ਇਹ ਜਰਨਲ ਅਡਵਾਇਰ ਦੇ ਚੇਲੇ ਨੇ ਜਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਨੇ। ਆ ਜਿਹੜਾ ਬਾਦਲਾਂ ਦਾ ਰੱਖਿਆ ਹੋਇਆ ਜਥੇਦਾਰ ਆ ਗੜਗੱਜ, ਇਹ ਦੱਸੇ ਕਿ ਇਹ ਗੁਰੂਆਂ ਦਾ ਸਿੰਘ ਆ ਜਾਂ ਇਹ ਜਰਨਲ ਅਡਵਾਇਰ ਦਾ ਚੇਲਾ, ਇਹ ਦੱਸੇ। ਆ ਅੱਗੇ ਅਸੀਂ ਵੀਡੀਓ ਦਿਖਾਉਨੇ ਆ, ਇਹਦਾ ਜਵਾਬ ਦੇਣ ਇਹ। ਸ਼੍ਰੋਮਣੀ ਕਮੇਟੀ ਸੰਗਤ ਨੂੰ ਦੱਸੇ ਕਿ ਜਿਹੜੇ ਲੋਗੋ ਨੂੰ ਇਹ ਝੰਡਿਆਂ ਤੇ ਲਾਉਂਦੇ ਨੇ, ਜੋ ਅਕਾਲ ਤਖਤ ਸਾਹਿਬ ਤੇ ਦੋ ਝੰਡੇ ਚੜਾਏ ਹੋਏ ਨੇ, ਉਹ ਨਿਸ਼ਾਨ ਸਾਹਿਬ ਨਹੀਂ, ਝੰਡੇ ਨੇ, ਕਿਉਂਕਿ ਉਹਨਾਂ ਦੇ ਉੱਤੇ ਜੋ ਥੱਲਿਓਂ ਚੌੜਾ ਉੱਤੋਂ ਚੌੜਾ ਲੋਗੋ ਆ, ਉਹ ਅੰਗਰੇਜ਼ਾਂ ਦਾ ਜਰਨਲ ਅਡਵਾਇਰ ਦਾ ਲੋਗੋ ਆ। ਇਹ ਉਹਨੂੰ ਆਪਣੇ ਜਰਨਲ ਅਡਵਾਇਰ ਨੂੰ ਆਪਣਾ ਬਾਪ ਦੱਸਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਨਹੀਂ ਬਣੇ। ਆਹ ਦੇਖੋ TV ਦੀ ਸਕਰੀਨ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਤੁਸੀਂ ਕਦੇ ਦੇਖਿਆ ਕਿਸੇ ਗੁਰਦੁਆਰੇ ਨੂੰ, ਗੁਰਦੁਆਰਿਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਫੋਟੋ ਲੱਗੀ ਹੋਵੇ? ਨਹੀਂ, ਕਿਉਂਕਿ ਅੰਗਰੇਜ਼ਾਂ ਦੇ ਲੋਗੋ ਨੂੰ ਇਹ ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਨੂੰ ਇਹ ਖੰਡਾ ਦੱਸਦੇ ਨੇ। ਪਰ ਗੁਰਦੁਆਰੇ ਦੀਆਂ ਕਮੇਟੀਆਂ, ਸ਼੍ਰੋਮਣੀ ਕਮੇਟੀ, ਸਿੱਖ ਜਥੇਬੰਦੀ ਕੋਈ ਵੀ ਨਹੀਂ ਬੋਲਦੀ। ਸਾਰਿਆਂ ਦੇ ਸੱਪ ਲੜਿਆ ਹੋਇਆ, ਬੋਲਦੇ ਨਹੀਂ, ਇਹ ਗੁੰਗੇ ਹੋ ਗਏ ਨੇ, ਕਿਉਂਕਿ ਇਹਨਾਂ ਨੇ ਬਾਪ ਆਪਦਾ ਜਰਨਲ ਅਡਵਾਇਰ ਨੂੰ ਮੰਨ ਲਿਆ, ਗੁਰੂਆਂ ਦੇ ਸਿੰਘ ਨਹੀਂ ਬਣੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ ਗੁਰੂ ਪਿਆਰੋ।
ਗੁਰਚਰਨ ਸਿੰਘ ਜੀ, ਮੇਰੇ ਕੋਲ ਇੱਕ ਸਵਾਲ ਆ, ਤੁਸੀਂ ਗੁਰਸਿੱਖ ਹੋ, ਬੜੀ ਚੜ੍ਹਦੀ ਕਲਾ ਵਾਲੇ ਹੋ, ਇੱਕ ਗੱਲ ਦਾ ਜਵਾਬ ਦਿਓ ਕਿ ਪੂਰੀ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗੁਰਦੁਆਰੇ ਦੀਆਂ ਕਮੇਟੀਆਂ ਨੇ, ਉਹ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਜਿਹੜੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ, ਅੱਜ ਗੁਰਦੁਆਰੇ ਦੀਆਂ ਕਮੇਟੀਆਂ ਪੂਰੀ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੀਆਂ ਨੇ।
ਹਾਂਜੀ।
ਅਸੀਂ ਗੁਰੂ ਦੀਆਂ ਸੰਗਤਾਂ ਨੂੰ ਵੀ ਦਿਖਾਲਣ ਲੱਗੇ ਹਾਂ ਕਿ ਸਿੰਘ ਦੇ ਹੱਥ 'ਚ ਫੜਿਆ ਹੋਇਆ ਜਿਹੜਾ ਖੰਡਾ, ਇਹ ਖੰਡੇ ਦੇ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ ਅਨੰਦਪੁਰ ਸਾਹਿਬ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਦੂਜੇ ਪਾਸੇ ਜਿਹਦੇ ਤੇ ਜੁੱਤੀ ਲਾਈ ਆ ਤੇ ਥੱਲੇ ਲੋਗੋ ਆ ਉਹ ਅੰਗਰੇਜ਼ਾਂ ਦਾ, ਜਿਹਨੂੰ ਅੱਜ ਗੁਰਦੁਆਰੇ ਦੀਆਂ ਕਮੇਟੀਆਂ ਖੰਡੇ ਦਾ ਦਰਜਾ ਦਿੰਦੀਆਂ ਨੇ। ਜਦੋਂ ਇਹ ਖੰਡੇ ਦਾ ਦਰਜਾ ਦਿੰਦੀਆਂ ਨੇ ਅੰਗਰੇਜ਼ਾਂ ਦੇ ਲੋਗੋ ਨੂੰ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਜਦੋਂ ਇਹ ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦਿੰਦੇ ਨੇ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ। ਸੌ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੱਲਿਆ ਕਿ ਇਹ ਬੇਅਦਬੀ ਕਰਦੇ ਹੀ ਆ ਰਹੇ ਨੇ, ਕਰਦੇ ਹੀ ਆ ਰਹੇ ਨੇ ਹਰ ਰੋਜ਼। ਇਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਅਸੀਂ ਨਗਰ ਕੀਰਤਨ ਤੇ ਸੰਗਤ ਨੂੰ ਬੁਲਾ ਕੇ ਆਪਣੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਆ। ਓਏ ਦੱਸੋ ਤੁਸੀਂ ਦੁਨੀਆ ਦੇ ਸਾਹਮਣੇ ਕਿ ਜਿਹਦੇ ਤੇ ਜੁੱਤੀ ਲਾਈ ਆ, ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਇਹ ਅੰਗਰੇਜ਼ਾਂ ਦਾ ਲੋਗੋ ਆ, ਤੁਹਾਨੂੰ ਸਬੂਤ ਦਿਖਾਉਨੇ ਆ।
ਤੇ ਜਿਹੜੇ ਨਗਰ ਕੀਰਤਨ ਦੀ ਤੁਸੀਂ ਗੱਲ ਕੀਤੀ ਵੀਰ ਜੀ, ਜਿਹੜੀ ਅਸਲੀਅਤ ਅੱਗੇ ਲਿਆ ਕੇ ਨਹੀਂ ਰੱਖਦੇ, ਨਾ ਤਾਂ ਅਸਲੀਅਤ ਲਿਆਣ ਕੇ ਨਾ ਰੱਖੀ ਨਿਸ਼ਾਨ ਸਾਹਿਬ ਦੀ। ਇਸ ਕਰਕੇ ਆ ਖਾਲਸਾ ਜੀ, ਜਿਹੜਾ ਨਿਸ਼ਾਨ ਸਾਡਾ ਖੰਡਾ ਹੈ, ਤੀਰ ਉੱਤੇ ਲੱਗਾ ਹੁੰਦਾ ਸੀ। ਪੁਰਾਤਨ ਜਿਹੜੀਆਂ ਤਸਵੀਰਾਂ ਤੁਸੀਂ ਵਿਖਾਉਂਦੇ ਹੋ ਜਾਂ ਪੁਰਾਤਨ ਆਪਾਂ ਚੱਕੀਏ ਤਾਂ ਉਹਨਾਂ ਉੱਤੇ ਤੀਰ ਲੱਗਾ ਹੁੰਦਾ ਸੀ। ਤੇ ਜਿਹੜਾ ਇਹ ਲੋਗੋ, ਜਿਹੜਾ ਇੱਕ ਛਿੱਤਰ ਏ, ਤੇ ਛਿੱਤਰ ਨਿਸ਼ਾਨ ਸਾਹਿਬ ਤੇ ਚੜਾ ਦਿੱਤਾ, ਜਿਹਦਾ ਪੱਬ ਚੌੜਾ ਹੈ ਤੇ ਅੱਡੀ ਚੌੜੀ ਹੈ ਤੇ ਲੱਕ ਮਰਿਆ। ਤੇ ਮੈਨੂੰ ਕੋਈ ਵੀ ਬੁੱਧੀ ਵਾਲਾ ਬੰਦਾ ਇਹ ਦੱਸੇ, ਜਿਹੜੇ ਇਹ ਚੱਕ ਕੇ ਤੇ ਅੱਗੇ ਤੁਰੇ ਫਿਰਦੇ ਨੇ, ਕਹਿੰਦੇ ਨੇ ਖੰਡਾ ਹੈ, ਉਹ ਮੂਰਖੋ, ਬਾਬਾ ਦੀਪ ਸਿੰਘ ਨੇ ਇਸ ਖੰਡੇ ਨਾਲ ਜੰਗ ਕੀਤਾ ਸੀ, ਧੰਨ ਦਸ਼ਮੇਸ਼ ਪਿਤਾ ਨੇ ਇਸ ਖੰਡੇ ਨਾਲ ਜੰਗ ਕੀਤਾ ਸੀ। ਇਹ ਖੰਡਾ ਹੈ ਕਿਹੜੇ ਪਾਸੋਂ ਤੇ ਕਿਹੜੇ ਜੰਗ ਦੇ ਵਿੱਚ ਇਹ ਵਰਤਿਆ ਗਿਆ, ਕੋਈ ਵੀ ਨਹੀਂ ਦੱਸ ਸਕਦਾ। ਸਾਰੇ ਹੀ ਇੱਕ ਮਨ ਬੁੱਧੀ ਤੇ ਭ੍ਰਿਸ਼ਟ ਤੇ ਇੱਕ ਪੈਸਾ ਇਕੱਠਾ ਕਰਕੇ ਤੇ ਆਪਣੇ ਬੱਚਿਆਂ ਨੂੰ ਜ਼ਹਿਰ ਖਾਣ ਵਾਲੇ, ਇਹਨਾਂ ਨੂੰ ਮੂਰਖ ਕਹਾਂਗਾ। ਜੇ ਸ਼ਰਮ ਹੀ ਹੋਵੇ ਇਹ ਗੱਲਾਂ ਸੁਣ ਕੇ, ਕੋਈ ਨਾ ਕੋਈ ਤਾਂ ਦੱਸੋ, ਉੱਤਰ ਦਿਓ। ਤੇ ਜੇ ਨਹੀਂ ਦੇ ਸਕਦੇ ਤੇ ਗੁਰੂ ਘਰ ਦੇ ਤੁਸੀਂ ਨਿੰਦਕ, ਗੁਰੂ ਘਰ ਦੇ ਧੱਕੇ ਹੋਏ ਨਰਕਾਂ ਦੇ ਪਾਪੀ ਕੀੜੇ ਤੁਸੀਂ ਜ਼ਰੂਰ ਬਣੋਗੇ। ਜੇ ਦਸਮ ਪਾਤਸ਼ਾਹ ਜੀ ਦਾ ਅਸਲੀ ਨਿਸ਼ਾਨ, ਅਸਲੀ ਪੰਥ ਖਾਲਸਾ ਦੀਆਂ ਰੋਹ ਰੀਤਾਂ ਜਿਨ੍ਹਾਂ ਨੂੰ ਤੁਸੀਂ ਨਹੀਂ ਬਿਆਨ ਕਰਦੇ, ਤੁਹਾਡੀ ਗੱਲ ਖਾਲਸਾ ਜੀ, ਬਾਹਰ ਪੰਜਾਬ 'ਚ, ਇੰਡੀਆ 'ਚ ਜਿੰਨੀਆਂ ਕਮੇਟੀਆਂ ਨੇ, ਕੋਈ ਵੀ ਇਹ ਕਮੇਟੀ ਜਿਹੜੀ ਸਾਫ਼ ਸੁਥਰੀ ਨਹੀਂ, ਸਾਰੀਆਂ ਜਿਹੜੀਆਂ ਭ੍ਰਿਸ਼ਟ ਸਰਕਾਰ ਦੇ ਦਾਇਰਿਆਂ ਤੇ ਕਹਿ ਕੇ ਚੱਲਣ ਵਾਲੀਆਂ।
ਖਾ ਖਾਲਸਾ ਜੀ, ਖਾਲਸਾ ਜੀ, ਅਸੀਂ ਸੰਗਤ ਨੂੰ ਦਿਖਾ ਰਹੇ ਹਾਂ TV ਦੀ ਸਕਰੀਨ ਤੇ ਕਿ ਤੁਸੀਂ ਸੰਗਤੇ TV ਦੀ ਸਕਰੀਨ ਤੇ ਦੇਖੋ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਪਰ ਕਦੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਬੋਲਿਆ ਕਿ ਭਾਈ ਆਹ ਦਰਵਾਜ਼ਾ ਕਿਉਂ ਨਹੀਂ ਖੋਲਦੇ ਇਤਿਹਾਸਕ ਪੌੜੀਆਂ ਦਾ? ਕਿਸੇ ਵੀ ਦੁਨੀਆ ਤੇ ਸਿੱਖ ਜਥੇਬੰਦੀ ਨੇ ਜਾਂ ਗੁਰਦੁਆਰੇ ਦੀ ਕਮੇਟੀ ਨੇ ਕਿਸੇ ਨੇ ਕਿਹਾ ਕਿ ਭਾਈ ਆਹ ਇਤਿਹਾਸਕ ਪੌੜੀਆਂ ਨੂੰ ਜਿੰਦਾ ਕਿਉਂ ਲਾਇਆ? ਕਿਉਂਕਿ ਇਹ ਪੌੜੀਆਂ ਦੇ ਅੰਦਰ ਜਦੋਂ ਤੁਸੀਂ ਜਾਵੋਗੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋਗੇ, ਕਿਉਂਕਿ ਇਹ ਪੌੜੀਆਂ ਦੇ ਅੰਦਰ ਅਠਾਰਵੀਂ ਸਦੀ 'ਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਚਿੱਤਰਕਾਰ ਤੋਂ ਚਿੱਤਰਕਾਰੀ ਕਰਾਈ ਸੀ, ਕਿਉਂਕਿ ਉਹ ਚਿੱਤਰਕਾਰ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸੀ। ਉਹਨੇ ਦੇਖਿਆ ਸੀ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਘੋੜੇ ਤੇ ਜਾਂਦੇ ਨੇ। ਇੱਕ ਸਿੰਘ ਮੂਹਰੇ ਜਾਂਦਾ ਹੁੰਦਾ ਸੀ ਜਿਹਦੇ ਕੋਲੇ ਨਿਸ਼ਾਨ ਸਾਹਿਬ ਹੁੰਦਾ ਸੀ। ਉਹ ਨਿਸ਼ਾਨ ਸਾਹਿਬ ਉਵੇਂ ਜਿਵੇਂ ਹੀ ਬਣਾਇਆ ਹੋਇਆ ਤਸਵੀਰ ਦੇ ਵਿੱਚ, ਉੱਤੇ ਕਿਰਪਾਨ ਆ, ਵਿਚਾਲੇ ਢਾਲ ਆ, ਥੱਲੇ ਕਟਾਰ ਆ, ਨੀਲੇ ਰੰਗ ਦਾ। ਗੁਰੂ ਸਾਹਿਬ ਘੋੜੇ ਤੇ ਬੈਠੇ ਹੋਏ ਨੇ, ਉਵੇਂ ਜਿਵੇਂ ਹੀ ਉਹਨੇ ਚਿੱਤਰਕਾਰੀ ਕੀਤੀ ਸੀ, ਪਰ ਉੱਥੋਂ ਇਤਿਹਾਸ ਦਾ ਪਤਾ ਲੱਗਦਾ। ਇਹ ਕੀ ਕੀਤਾ ਪਾਪੀਆਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹ ਪੌੜੀਆਂ ਨੂੰ ਜਿੰਦਾ ਹੀ ਲਾਤਾ। ਅੱਜ ਤੱਕਰ ਕਿਸੇ ਨੇ ਨਹੀਂ ਕਿਹਾ ਕਿ ਉਹ ਪੌੜੀਆਂ ਦਾ ਜਿੰਦਾ ਖੋਲਿਆ ਜਾਵੇ। ਖਾਲਸਾ ਜੀ, ਅੱਗੇ ਅਸੀਂ ਪੂਰਾ ਇਤਿਹਾਸ ਦਿਖਾਵਾਂਗੇ ਨਿਸ਼ਾਨ ਸਾਹਿਬ ਦਾ ਤੇ ਖੰਡੇ ਦਾ।
ਹਾਂਜੀ ਹਾਂਜੀ ਠੀਕ।
ਜਿਹੜੀਆਂ ਸੰਗਤਾਂ ਦੇਖਦੀਆਂ ਨੇ ਉਹ ਚੰਗੀ ਤਰ੍ਹਾਂ ਨਾਲ ਸਾਰਾ ਵੀਡੀਓ ਸਿਰੇ ਤੱਕਰ ਦੇਖਣ।
ਅਸੀਂ ਤਾਂ ਭਾਈ
ਪਰ ਗੁਰਚਰਨ ਸਿੰਘ ਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਬਹੁਤ ਹਿੰਮਤ ਕੀਤੀ ਆ।
ਭਾਈ ਰੋਬੜ ਰੋਬੜ ਸਿੰਘ ਜੀ, ਮੈਂ ਤੁਹਾਡੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਮਹਾਰਾਜ ਤੁਹਾਨੂੰ ਕੌਮ ਦਾ ਦਰਦ ਹੈ, ਤੁਸੀਂ ਆਪਣੇ ਕਾਰੋਬਾਰ ਕਰਕੇ ਇੰਨਾ ਇੱਕ ਰੋਲਾ ਇੱਕ ਸੱਚ ਨੂੰ ਰੱਖ ਦਿਓ, ਪਰ ਜਿਹੜੇ ਗੁਰੂ ਘਰ ਦਾ ਪੈਸਾ ਖਾਂਦੇ ਨੇ ਉਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਪੈ ਗਈ, ਕਿਹੜਾ ਸੱਪ ਸੁੰਘ ਗਿਆ, ਵੀ ਤੁਸੀਂ ਕਮ ਸੇ ਕਮ ਸੱਚ ਦਾ ਬੋਲ ਕੇ ਸੱਚ ਦਾ ਨਿਸ਼ਾਨ ਸਾਹਿਬ ਚੜਾ ਕੇ ਨਗਰ ਕੀਰਤਨ ਪੁਰਾਤਨ ਨਿਸ਼ਾਨ ਸਾਹਿਬ ਤਾਂ ਚੜਾਓ, ਪਰ ਪਤਾ ਨਹੀਂ ਕੀ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਡਾਰੇ ਤੇ ਕਿਹੜਾ ਇਹਨਾਂ ਦੇ ਉੱਤੇ ਮੌਤ ਦਾ ਸਾਇਆ ਦਿਸਦਾ ਪਿਆ।
ਸਿੰਘ ਜੇ ਤਾਂ ਜਿਉਂਦੇ ਹੋਵੋਗੇ ਤਾਂ ਬੋਲੋਗੇ।
ਤੁਹਾਡੇ ਮਹਾਰਾਜ
ਕਿਉਂ ਬੋਲੋਗੇ? ਕਿਉਂਕਿ ਜੁੱਤੀ ਲਾਈ ਆ ਜਿਹਨੂੰ ਤੁਸੀਂ ਖੰਡੇ ਦਾ ਦਰਜਾ ਦਿੰਦੇ ਹੋ ਅੰਗਰੇਜ਼ਾਂ ਦੇ ਲੋਗੋ ਨੂੰ, ਉਹਦੇ ਤੇ ਜੁੱਤੀ ਲਾਈ ਆ, ਤੁਹਾਡਾ ਬੋਲਣ ਦਾ ਹੱਕ ਬਣਦਾ। ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਸਿੱਖ ਜਥੇਬੰਦੀਆਂ ਵਾਲਿਓ, ਸ਼੍ਰੋਮਣੀ ਕਮੇਟੀ ਵਾਲਿਓ, ਜੇ ਤੁਸੀਂ ਨਹੀਂ ਬੋਲਦੇ ਤਾਂ ਤੁਸੀਂ ਜਿਉਂਦੇ ਮੁਰਦੇ ਹੋ, ਤਾਂ ਜਿਉਂਦੀਆਂ ਲਾਸ਼ਾਂ ਹੋ ਤੁਸੀਂ।
ਕਿਰਪਾ ਰੱਖੇ।
ਸਿੰਘ।
ਆਪਾਂ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਪੁਰਾਤਨ ਕਾਲ ਦਾ ਨਿਸ਼ਾਨ ਸਾਹਿਬ ਜਿਹੜੇ ਪੁਰਾਤਨ ਕਾਲ ਵੇਲੇ ਚੱਲਦੇ ਸੀ, ਕਿਉਂਕਿ ਜਿਹੜੇ ਅੱਜ ਨਿਸ਼ਾਨ ਸਾਹਿਬ ਲਾਏ ਗਏ ਐਸਜੀਪੀਸੀ ਨੇ ਦੁਬਾਰਾ ਬਦਲਦੇ ਸੀਗੇ, ਪਰ ਇਹ ਜਿਹੜੇ ਢਾਲ ਤਲਵਾਰ ਕਟਾਰ ਵਾਲੇ ਇਹ ਪੁਰਾਤਨ ਨਿਸ਼ਾਨ ਸਾਹਿਬ ਸੀ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਤੇ ਆਪਾਂ ਸਾਰਾ ਬਦਲਾਅ ਲਿਆ ਕੇ ਜਿਹੜੇ ਪੁਰਾਤਨ ਸਮੇਂ ਨੂੰ ਚੱਲੀਏ ਆਪਾਂ, ਜਿਹੜਾ ਕਿ ਇਹ ਆਰਐਸਐਸ ਦੀ ਜਿਹੜੀ ਸੋਚ ਸੀ ਉਹਨੂੰ ਬਦਲ ਕੇ ਖਾਲਸਾ ਪੰਥ ਵਾਲੀ ਨੀਲੇ ਨਿਸ਼ਾਨ ਸਾਹਿਬ ਚੜਾਈਏ ਤੇ ਪੁਰਾਤਨ ਕਾਲ ਵਾਲੇ ਨਿਸ਼ਾਨ ਸਾਹਿਬ ਚੜਾਈਏ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਇਤਿਹਾਸ ਤੋਂ ਜਾਣੂ ਨੇ ਉਹ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਚੜਾਉਂਦੇ ਨੇ, ਜਿਹੜੇ ਇਤਿਹਾਸ ਤੋਂ ਹੀਣੇ ਨੇ ਉਹ ਨਹੀਂ ਚੜਾਉਂਦੇ। ਇਤਿਹਾਸਕ ਪੌੜੀਆਂ ਨੇ ਦਰਬਾਰ ਸਾਹਿਬ ਦੇ ਅੰਦਰ, ਤੁਸੀਂ ਜਾਂਦੇ ਹੋਵੋਗੇ, ਇੱਕ ਪੌੜੀਆਂ ਨੂੰ ਹਮੇਸ਼ਾ ਜਿੰਦਾ ਲਾ ਕੇ ਰੱਖਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਉਹ ਪੌੜੀਆਂ ਦੇ ਅੰਦਰ ਜਾ ਕੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਪਰ ਉਹ ਪੌੜੀਆਂ ਨੂੰ ਜਿੰਦਾ ਲਾ ਕੇ ਰੱਖਦੀ ਆ ਸ਼੍ਰੋਮਣੀ ਕਮੇਟੀ। ਹੁਣ ਤੁਸੀਂ ਆਹ TV ਦੀ ਸਕਰੀਨ ਤੇ ਦੇਖੋ, ਇੱਕ ਪਾਸੇ ਤੁਹਾਨੂੰ ਦਿਖਾ ਰਹੇ ਆ ਗੁਰੂ ਦੀ ਇਹ ਸੰਗਤੇ, ਤੁਸੀਂ TV ਦੀ ਸਕਰੀਨ ਵੱਲ ਨੂੰ ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅੱਜ ਦਿਨ ਦਿਹਾੜਾ ਮਨਾਉਂਦੀਆਂ ਨੇ ਗੁਰਦੁਆਰੇ ਦੀਆਂ ਕਮੇਟੀਆਂ, ਪਰ ਇਤਿਹਾਸ ਤੋਂ ਬਹੁਤ ਹੀ ਹੀਣੇ ਨੇ, ਕਿਉਂਕਿ ਅੰਗਰੇਜ਼ਾਂ ਦੇ ਬੈਚ ਨੂੰ ਅੱਜ ਇਹ ਖੰਡਾ ਦੱਸ ਬੈਠੇ ਨੇ। ਉਹਨੂੰ ਖੰਡਾ ਕਹਿ ਕੇ ਗੱਡੀਆਂ 'ਚ ਲਮਕਾਉਂਦੇ ਨੇ, ਝੰਡਿਆਂ ਤੇ ਲਾਉਂਦੇ ਨੇ, ਗੁਰਦੁਆਰਿਆਂ 'ਚ ਅੰਗਰੇਜ਼ਾਂ ਦੇ ਝੰਡੇ ਚੜਾਉਂਦੇ ਨੇ, ਪਰ ਵਿਸਾਖੀ ਦਾ ਦਿਨ ਦਿਹਾੜਾ ਮਨਾਉਂਦੇ ਨੇ। ਆਹ ਤੁਸੀਂ ਦੇਖੋ, ਇਹ ਤੇ ਜੁੱਤੀ ਲਾਈ ਆ ਅੰਗਰੇਜ਼ਾਂ ਦੇ ਲੋਗੋ ਤੇ, ਕਿਉਂਕਿ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਕਹਿ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਇਹ ਪਾਪੀ, ਕਿਉਂਕਿ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸਦੇ ਨੇ। ਉਹ ਅੰਗਰੇਜ਼ਾਂ ਦਾ ਬੈਚ ਆ। ਸਿੱਖ ਬਟਾਲੀਅਨ ਦੇ ਮੱਥੇ ਤੇ ਇਹ ਕਲੰਕ ਲਾਇਆ ਹੋਇਆ ਸੀ, ਜੁੱਤੀ ਚੋਂ ਡਿਜ਼ਾਈਨ ਲਿਆ ਗਿਆ ਸੀ। ਅੱਜ ਅਸੀਂ ਵਿਸਾਖੀ ਦੇ ਦਿਨ ਦਿਹਾੜੇ ਤੇ ਇਹ ਤੇ ਜੁੱਤੀ ਲਾਉਨੇ ਆ ਅੰਗਰੇਜ਼ਾਂ ਦੇ ਲੋਗੋ ਤੇ। ਗੁਰਦੁਆਰੇ ਦੀਆਂ ਕਮੇਟੀਆਂ ਵਾਲਿਆਂ ਨੂੰ ਪੁੱਛਦੇ ਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹਨੂੰ ਤੁਸੀਂ ਖੰਡਾ ਦੱਸਦੇ ਹੋ? ਇਹਨੂੰ ਖੰਡਾ ਕਹਿ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਿਉਂ ਕਰਦੇ ਹੋ? ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਿਉਂ ਕਰਦੇ ਹੋ? ਤੁਸੀਂ ਤਾਂ ਪਾਪੀ ਬਣ ਗਏ ਹੋ, ਪਾਪ ਕਰਦੇ ਹੋ, ਹਰ ਸਾਲ ਪਾਪ ਕਰਦੇ ਹੋ। ਬਾਹਰਲੇ ਮੁਲਕਾਂ ਦੇ ਸੜਕਾਂ ਤੇ ਵੀ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਤੁਰੇ ਫਿਰਦੇ ਹੋ, ਹੱਲ ਹੱਲ ਕਰਦੇ ਕਹਿੰਦੇ ਹੋ ਵਿਸਾਖੀ ਮਨਾਉਂਦੇ ਆ। ਉਹ ਇਤਿਹਾਸ ਤੋਂ ਹੀਣਿਓ, ਅੰਗਰੇਜ਼ਾਂ ਦੇ ਝੰਡੇ ਚੱਕ ਕੇ ਤੁਸੀਂ ਉਹਨੂੰ ਤੁਸੀਂ ਨਿਸ਼ਾਨ ਸਾਹਿਬ ਕਹਿ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਜੋ ਕਿ ਅਕਾਲ ਤਖਤ ਸਾਹਿਬ ਤੇ ਉੱਨੀ ਸੌ ਤੀਹ ਤੱਕ ਚੜਿਆ ਹੁੰਦਾ ਸੀ। ਤੁਹਾਨੂੰ ਸਾਰੇ ਸਬੂਤ ਦਿਖਾ ਦਿੰਨੇ ਆ, ਕਿਉਂ ਤੁਸੀਂ ਦੇਖ ਕੇ ਅਣਦੇਖਿਆ ਕਰਦੇ ਹੋ? ਰੱਬ ਤੋਂ ਡਰੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਨਾ ਕਰੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਨਾ ਕਰੋ। ਪਾਪੀਓ, ਰੱਬ ਤੋਂ ਡਰੋ, ਰੱਬ ਤੋਂ। ਸਿਰਫ ਗੋਲਕ ਤੇ ਚੌਧਰ ਦਾ ਧਿਆਨ ਨਾ ਰੱਖੋ, ਇਤਿਹਾਸ ਨੂੰ ਵੀ ਸਮਝੋ।
ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹਾਂ ਗੁਰਦੁਆਰਿਆਂ 'ਚ, ਫਿਰ ਜੜਾ ਜਾ ਕੇ ਝੰਡਾ ਚੜਾ ਦਿੰਦੇ ਨੇ ਅੰਗਰੇਜ਼ਾਂ ਕੰਜਰਾਂ ਦਾ, ਅੰਗਰੇਜ਼ਾਂ ਕੰਜਰਾਂ ਦੇ ਲੋਗੋ ਵਾਲਾ ਝੰਡਾ, ਜੋ ਕਿ ਅੰਗਰੇਜ਼ਾਂ ਕੰਜਰਾਂ ਦਾ ਝੰਡਾ, ਉਹ ਗੁਰਦੁਆਰਿਆਂ 'ਚ ਚੜਾ ਦਿੰਦੇ ਨੇ। ਉਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ। ਅੰਗਰੇਜ਼ਾਂ ਦਾ ਝੰਡਾ ਚੜਾ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ। ਜਦੋਂ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਦਿੰਦੇ ਨੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਕਿਉਂਕਿ ਜਿਹੜਾ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਉਹ ਤੁਹਾਨੂੰ TV ਦੀ ਸਕਰੀਨ ਤੇ ਦਿਖਾਉਂਦੇ ਆ। ਇਹ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਜਿਹਨੂੰ ਇਹ ਖੰਡਾ ਦੱਸਦੇ ਨੇ, ਝੰਡਿਆਂ ਦੇ ਉੱਤੇ ਲਾਉਂਦੇ ਨੇ, ਉਹ ਅੰਗਰੇਜ਼ਾਂ ਦਾ ਲੋਗੋ ਆ। ਤੁਸੀਂ ਕਿੱਥੇ ਬਸੋਗੇ? ਉੱਜੜਦੇ ਰਹੋਗੇ ਪਾਪੀਓ। ਕਿਉਂ ਹਰ ਸਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ? ਹੁਣ ਤਾਂ ਸੁਧਰ ਜਾਓ, ਸੌ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਤੁਹਾਨੂੰ ਪਾਪ ਕਰਦਿਆਂ ਨੂੰ। ਪਾਪੀਓ ਹਟ ਜਾਓ ਇਹ ਪਾਪ ਕਰਨੋਂ, ਨਾ ਕੰਜਰਾਂ ਦੇ ਝੰਡੇ ਚੜਾਵੋ ਗੁਰਦੁਆਰਿਆਂ 'ਚ, ਗੁਰੂਆਂ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਚੜਾਵੋ। ਜਿਹੜੇ ਲੋਕ ਕਹਿੰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਇਹ ਖੰਡਾ, ਉਹਨਾਂ ਨੂੰ ਦਿਖਾ ਰਹੇ ਆ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਤੁਸੀਂ। ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਇਹਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਸ਼੍ਰੋਮਣੀ ਕਮੇਟੀ ਨੂੰ ਤਾਂ ਪਤਾ ਹੀ ਆ ਨਾ। ਫਿਰ ਇਹ ਅੰਗਰੇਜ਼ਾਂ ਦੇ ਲੋਗੋ ਨੂੰ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਹਨੂੰ ਖੰਡੇ ਦਾ ਦਰਜਾ ਕਿਉਂ ਦਿੰਦੇ ਨੇ? ਅੱਜ ਅੰਗਰੇਜ਼ਾਂ ਦੇ ਦਿੱਤੇ ਹੋਏ ਝੰਡੇ ਦੇ ਉੱਤੇ ਜੁੱਤੀ ਲਾ ਰਹੇ ਹਾਂ, ਕਿਉਂਕਿ ਅੰਗਰੇਜ਼ਾਂ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ, ਅਸੀਂ ਅੱਜ ਉਹਨਾਂ ਦੇ ਲੋਗੋ ਤੇ ਜੁੱਤੀ ਲਾ ਰਹੇ ਹਾਂ। TV ਦੀ ਸਕਰੀਨ ਤੇ ਦੇਖੋ, ਤੁਹਾਨੂੰ ਬੱਚਿਆਂ ਵਾਂਗੂ ਸਮਝਾਉਣਾ ਪੈਂਦਾ ਕਿਉਂਕਿ ਤੁਹਾਨੂੰ ਸਮਝ ਨਹੀਂ ਆਉਂਦੀ। ਇਹ ਅੰਗਰੇਜ਼ਾਂ ਦਾ ਲੋਗੋ ਆ ਜਿਹਨੂੰ ਤੁਸੀਂ ਖੰਡੇ ਦਾ ਦਰਜਾ ਦਿੰਦੇ ਹੋ। ਉਹ ਉੱਤੇ ਦੇਖੋ ਤਾਜ ਲੱਗਿਆ ਹੋਇਆ, ਜਿੱਥੇ ਜੁੱਤੀ ਲਾਈ ਆ ਉਹਦੇ ਉੱਪਰ ਤਾਜ ਲੱਗਿਆ ਹੋਇਆ ਰਾਣੀ ਦਾ, ਉਹ ਥੱਲੇ ਲੋਗੋ ਆ। ਆ ਤੁਸੀਂ ਦੇਖੋ, ਜਿਹਨੂੰ ਤੁਸੀਂ ਖੰਡਾ ਕਹਿੰਦੇ ਹੋ ਨਾ, ਉਹਦੇ ਉੱਤੇ ਕੀ ਲਾਇਆ ਹੋਇਆ ਦੇਖੋ, ਰਾਣੀ ਦਾ ਤਾਜ, ਥੱਲੇ ਉਹ ਬੈਚ ਆ, ਕਿਉਂਕਿ ਖੰਡਾ ਨਹੀਂ ਇਹ ਬੈਚ ਆ ਅੰਗਰੇਜ਼ਾਂ ਦਾ, ਪਰ ਇਹਨੂੰ ਤੁਸੀਂ ਖੰਡੇ ਦਾ ਦਰਜਾ ਦੇ ਦਿੱਤਾ। ਜਦੋਂ ਤੁਸੀਂ ਅੰਗਰੇਜ਼ਾਂ ਦੇ ਬੈਚ ਨੂੰ ਖੰਡੇ ਦਾ ਦਰਜਾ ਦਿੰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਖੰਡੇ ਦੀ, ਜੋ ਗੁਰੂਆਂ ਦਾ ਖੰਡਾ ਜਿਹਦੇ ਨਾਲ ਖਾਲਸਾ ਪੰਥ ਸਾਜਿਆ, ਉਹਦੀ ਘੋਰ ਬੇਅਦਬੀ ਹੁੰਦੀ ਆ। ਤੁਸੀਂ ਆਪ ਖੁਦ ਬੇਅਦਬੀ ਕਰਦੇ ਹੋ। ਇੱਕ ਪਾਸੇ ਤਾਂ ਤੁਸੀਂ ਵਿਸਾਖੀ ਵੱਡੇ ਵੱਡੇ ਦਿਨ ਦਿਹਾੜੇ ਮਨਾਉਂਦੇ ਹੋ ਤੇ ਦੂਜੇ ਪਾਸੇ ਗੁਰੂਆਂ ਦੇ ਹੀ ਖੰਡੇ ਦੀ ਬੇਅਦਬੀ ਕਰਦੇ ਹੋ। ਨਹੀਂ ਕਰਦੇ ਦੇਖ ਲਓ, ਇੱਕ ਪਾਸੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਗੁਰੂਆਂ ਦੇ ਖੰਡੇ ਦੇ ਤੇ ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਆ ਅੰਗਰੇਜ਼ਾਂ ਦਾ ਲੋਗੋ, ਉਹ ਤੇ ਜੁੱਤੀ ਵੀ ਲਾ ਰਹੇ ਆ।
ਹੁਣ ਤੁਸੀਂ ਇਹਦੇ ਤੇ ਕੀ ਬੋਲੋਗੇ? ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਤੇ ਸ਼੍ਰੋਮਣੀ ਕਮੇਟੀ ਵਾਲਿਓ, ਕੀ ਬੋਲੋਗੇ? ਬੋਲਣ ਦੀ ਲੋੜ ਆ ਤੁਹਾਨੂੰ। ਚੁੱਪ ਰਹਿ ਕੇ ਜਿਉਂਦੇ ਮੁਰਦੇ ਨਾ ਬਣੋ। ਮੁਰਦੇ ਹੋ ਜੇ ਤੁਸੀਂ ਨਹੀਂ ਬੋਲਦੇ। ਬੋਲਣ ਦੀ ਲੋੜ ਆ ਤੁਹਾਨੂੰ, ਬੋਲੋ, ਕਿਉਂਕਿ ਜੁੱਤੀ ਲਾਈ ਆ। ਹੁਣ ਤੁਹਾਨੂੰ ਅੱਗੇ ਦਿਖਾਉਨੇ ਆ। ਗੁਰੂ ਘਰਾਂ 'ਚ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲਿਓ, ਤੁਸੀਂ ਜਦੋਂ ਗੁਰਦੁਆਰੇ ਜਾ ਕੇ ਕਹਿੰਦੇ ਹੋ ਅਸੀਂ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਆ, ਤੁਸੀਂ ਤਾਂ ਨਿਸ਼ਾਨ ਸਾਹਿਬ ਦੀ ਸੇਵਾ ਨਹੀਂ ਕਰਦੇ, ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ, ਅੰਗਰੇਜ਼ਾਂ ਦੇ ਝੰਡੇ ਦੀ ਸੇਵਾ ਕਰਦੇ ਹੋ, ਅੰਗਰੇਜ਼ਾਂ ਦੇ ਪਿੱਠੂ ਬਣ ਜਾਂਦੇ ਹੋ। ਉਸ ਵੇਲੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਂ ਤੁਸੀਂ ਦੁਸ਼ਮਣ ਬਣ ਜਾਂਦੇ ਹੋ, ਕਿਉਂਕਿ ਅੰਗਰੇਜ਼ ਪਹਿਲਾਂ ਦੁਸ਼ਮਣ ਬਣੇ, ਗੁਰੂਆਂ ਦੇ ਨਿਸ਼ਾਨ ਸਾਹਿਬ ਉਤਾਰੇ, ਹੁਣ ਉਹਨਾਂ ਨੇ ਪਹਿਲਾਂ ਬੇਅਦਬੀ ਕੀਤੀ, ਹੁਣ ਦੁਬਾਰਾ ਤੋਂ ਤੁਸੀਂ ਬੇਅਦਬੀ ਕਰਦੇ ਹੋ। ਦਿਨ ਦਿਹਾੜੇ ਮਨਾਉਂਦੇ ਹੋ ਹਰੇਕ ਸਾਲ, ਪਰ ਘੋਰ ਬੇਅਦਬੀ ਕਰਦੇ ਹੋ, ਤਦ ਹੀ ਤੁਸੀਂ ਤੁਕਦੇ ਨਹੀਂ ਹੈਗੇ। ਤੁਹਾਡੇ ਪੂਰੀ ਦੁਨੀਆ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਆਪਣੇ ਆਪ ਦੇਖ ਲਓ। ਉੱਜੜ ਉੱਜੜ ਕੇ ਵਸਦੇ ਹੋ ਕਿ ਕਦੇ ਵਸ ਹੀ ਨਹੀਂ ਸਕਦੇ, ਕੰਮ ਹੀ ਉੱਜੜਨ ਵਾਲੇ ਕਰਦੇ ਹੋ। ਜਦੋਂ ਗੁਰੂਆਂ ਦੇ ਨਿਸ਼ਾਨ ਹੀ ਤੁਸੀਂ ਭੁੱਲ ਗਏ ਹੋ, ਤੁਹਾਡੇ ਚੇਤੇ ਕੀ ਆ ਓਏ? ਆਹ ਦੇਖੋ, ਜਿਹਦੇ ਜੁੱਤੀ ਲਾਈ ਆ, ਇਹ ਅੰਗਰੇਜ਼ਾਂ ਦਾ ਝੰਡਾ। ਹੁਣ ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਣੇ ਆ ਕਿ ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਸ਼੍ਰੋਮਣੀ ਕਮੇਟੀ ਨੇ ਜਿੰਦਾ ਲਾ ਰੱਖਿਆ, ਦਰਸ਼ਨਾਂ ਨੂੰ ਨਹੀਂ ਖੋਲਦੇ ਸੰਗਤਾਂ ਦੇ। ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਕਦੇ ਤੁਸੀਂ ਇਹ ਨਹੀਂ ਕਿਹਾ ਹੋਣਾ ਵੀ ਭਾਈ ਆਹ ਪੌੜੀਆਂ ਨੂੰ ਜਿਹੜਾ ਜਿੰਦਾ ਲਾਇਆ ਇਹ ਕਿਉਂ ਲਾਇਆ, ਕਿਉਂਕਿ ਤੁਸੀਂ ਸਿਰਫ ਮੱਥਾ ਟੇਕਦੇ ਹੋ, ਵਾਪਸ ਆ ਜਾਂਦੇ ਹੋ, ਕਦੇ ਨਹੀਂ ਸਵਾਲ ਕੀਤਾ। ਇਹ ਪੌੜੀਆਂ ਦੇ ਅੰਦਰ ਅਠਾਰਵੀਂ ਸਦੀ 'ਚ ਇੱਕ ਚਿੱਤਰਕਾਰ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰੇ ਸੀ। ਉਹਨਾਂ ਨੇ ਦੇਖਿਆ ਸੀ ਕਿ ਗੁਰੂ ਕਿੱਦਾਂ ਜਾਂਦੇ ਨੇ ਘੋੜੇ ਦੇ ਉੱਤੇ। ਉਹ ਚਿੱਤਰਕਾਰ ਨੇ ਉਹ ਚਿੱਤਰਕਾਰੀ ਕੀਤੀ, ਤਸਵੀਰ ਬਣਾਈ। ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਤਸਵੀਰ ਦਰਬਾਰ ਸਾਹਿਬ ਦੇ ਅੰਦਰ ਹੀ ਬਣਵਾ ਦਿੱਤੀ, ਕਿਹਾ ਇੱਥੇ ਬਣਾ ਦੇ। ਉੱਥੇ ਚਿੱਤਰਕਾਰੀ ਕਰਾਈ ਉਹਨਾਂ ਨੇ। ਪੰਜ ਸਿੰਘ ਜੋ ਗੁਰੂਆਂ ਦੇ ਨਾਲ ਚੱਲਦੇ ਸੀ, ਪੰਜ ਪਿਆਰੇ, ਉਹ ਜਾ ਰਹੇ ਨੇ, ਗੁਰੂ ਸਾਹਿਬ ਘੋੜੇ ਤੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਿਖਦੇ ਸੀ। ਉਹਨਾਂ ਨੇ ਉਹ ਸਮੇਂ ਚਿੱਤਰਕਾਰ ਨੇ ਬੜੀ ਵਧੀਆ ਤਸਵੀਰ ਬਣਾਈ ਹੈ। ਕਿਹੜਾ ਨਿਸ਼ਾਨ ਸਾਹਿਬ ਗੁਰੂ ਨਾਲ ਲੈ ਕੇ ਚੱਲਦੇ ਸੀ, ਉਹਨਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਨੀਲੇ ਰੰਗ ਦਾ। ਇਹ ਨਿਸ਼ਾਨ ਸਾਹਿਬ ਗੁਰੂ ਸਾਹਿਬ ਨਾਲ ਲੈ ਕੇ ਚੱਲਦੇ ਸੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਹੈ ਇਹ।
ਇਹ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਨਾ ਕਰ ਲੈਣ, ਕਿਉਂਕਿ ਜੇ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਕਰਦੀਆਂ ਨੇ ਤਾਂ ਉੱਥੇ ਲਿਖਿਆ ਇਤਿਹਾਸ ਪੜ੍ਹਦੀਆਂ ਨੇ ਸੰਗਤਾਂ, ਤਾਂ ਫਿਰ ਸ਼੍ਰੋਮਣੀ ਕਮੇਟੀ ਨੂੰ ਸਵਾਲ ਵੀ ਕਰਨਗੇ ਵੀ ਭਾਈ ਗੁਰੂਆਂ ਦਾ ਨਿਸ਼ਾਨ ਸਾਹਿਬ ਤਾਂ ਇਹ ਸੀ, ਆ ਕੀ ਆ ਜਿਹੜਾ ਤੁਸੀਂ ਗੁਰਦੁਆਰਿਆਂ 'ਚ ਚੜਾ ਰੱਖਿਆ। ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਜਿੰਦਾ ਹੀ ਮਾਰਤਾ ਉਹਨੂੰ ਵੀ ਗੱਲ ਹੀ ਖਤਮ ਕਰੋ ਜੀ, ਦੇਖਣੀ ਨਾ ਤੋਂ ਦਰਸ਼ਨ ਹੀ ਨਾ ਕਰ ਸਕਣ ਸੰਗਤਾਂ। ਨਿਸ਼ਾਨ ਸਾਹਿਬ ਸਾਡੇ ਗੁਰੂਆਂ ਦਾ ਇਹ ਆ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਉੱਨੀ ਸੌ ਤੀਹ ਤੀਕਰ ਅਕਾਲ ਤਖਤ ਸਾਹਿਬ ਤੇ ਸੋਭਤ ਹੁੰਦਾ ਸੀ, ਚੜਿਆ ਹੁੰਦਾ ਸੀ। ਅੰਗਰੇਜ਼ਾਂ ਨੇ ਤਾਰ ਦਿੱਤਾ ਸੀ। ਅੰਗਰੇਜ਼ਾਂ ਨੇ ਆਪਣੀ ਪੈਰ ਦੀ ਜੁੱਤੀ ਚੋਂ ਡਿਜ਼ਾਈਨ ਲੈ ਕੇ ਬੈਚ ਬਣਾਇਆ। ਉਹ ਉਸ ਵੇਲੇ ਦੇ ਜੋ ਸਿੱਖ ਬਟਾਲੀਅਨ ਸੀ ਉਹਨਾਂ ਦੇ ਮੱਥੇ ਤੇ ਕਲੰਕ ਲਾਇਆ ਗੁੱਸੇ ਦੇ ਨਾਲ। ਫੇਰ ਅੰਗਰੇਜ਼ਾਂ ਨੇ ਕਿਹੜੀ ਘੋਰ ਬੇਅਦਬੀ ਨਹੀਂ ਕੀਤੀ, ਉਹਨਾਂ ਨੂੰ ਇੱਕ ਨਿੱਕਾ ਜਿਹਾ ਡੇਢ ਕੁ ਇੰਚ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਣਵਾ ਕੇ ਦਿੱਤਾ। ਉਹ ਫੇਰ ਉਹਨਾਂ ਨੇ ਆਪਣੀ ਪੱਗ 'ਚ ਲੁਕੋ ਲੈਂਦੇ ਸੀ, ਅੱਗੇ ਜਾ ਕੇ ਆਪ ਵੀ ਮਰ ਜਾਂਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਵੀ ਘੋਰ ਬੇਅਦਬੀ ਹੁੰਦੀ ਸੀ। ਫੇਰ ਜੁੱਤੀਆਂ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹ ਸਮੇਂ ਦੇ ਫੌਜੀ ਸਿਰ ਤੇ ਚੱਕਦੇ ਸੀ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਘੋਰ ਬੇਅਦਬੀ ਹੋ ਜਾਂਦੀ ਸੀ, ਕਿਉਂਕਿ ਜਦੋਂ ਅਗਲੀ ਫੌਜ ਉਹਨਾਂ ਤੇ ਹਮਲਾ ਕਰਦੀ ਸੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਸੀ ਤੇ ਉਹ ਵੀ ਮਰ ਜਾਂਦੇ ਸੀ। ਅੰਗਰੇਜ਼ਾਂ ਨੇ ਚੈਲੰਜ ਕੀਤਾ ਕਿ ਤੁਹਾਡਾ ਗੁਰੂ ਤੁਹਾਨੂੰ ਬਚਾ ਲਵੇ, ਕਿਉਂਕਿ ਉਨੀ ਸੋਝੀ ਨਹੀਂ ਸੀ ਉਸ ਸਮੇਂ ਉਹ ਫੌਜੀਆਂ ਨੂੰ, ਪਰ ਘੋਰ ਬੇਅਦਬੀ ਹੁੰਦੀ ਆਈ ਆ, ਉਦੋਂ ਤੇ ਬੇਅਦਬੀ ਹੁੰਦੀ ਆ ਰਹੀ ਆ, ਅੱਜ ਤਿੱਕਰ ਹੋ ਰਹੀ ਆ। ਹੁਣ ਤੁਸੀਂ ਹਰ ਰੋਜ਼ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਕੇ। ਇਹ ਕਦੋਂ ਬੰਦ ਕਰੋਗੇ ਘੋਰ ਬੇਅਦਬੀ? ਹੁਣ ਜਿੰਨੀਆਂ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਆ, ਉਹ ਇਹ ਗੱਲ ਦਾ ਜਵਾਬ ਦੇਵੇ। ਅਸੀਂ ਲਾਈ ਆ ਜੁੱਤੀ, ਜੁੱਤੀ ਲਾ ਕੇ ਉਹ ਝੰਡਾ ਦਿਖਾਇਆ ਤੁਹਾਨੂੰ ਵੀ ਅੰਗਰੇਜ਼ਾਂ ਦਾ ਝੰਡਾ। ਹੁਣ ਇਹਦੇ ਤੇ ਤੁਹਾਡਾ ਬੋਲਣ ਦਾ ਜ਼ਰੂਰ ਫਰਜ਼ ਬਣਦਾ।
ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, ਚੌਦਾਂ ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ ਦੀ ਫੇਸਬੁੱਕ ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ ਅਹ, ਸਿੱਖ History museum U S A dot com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ। ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਆ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ, ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਅ ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ, ਔਰ ਆ ਉੱਤੇ ਇਤਿਹਾਸ ਲਿਖਿਆ। ਇਹ ਇੱਕ ਫਰੇਮ ਕੀਤਾ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ, ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦਾ ਲੋਗੋ ਆ। ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ। ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ, ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹ ਉਹਨਾਂ ਦਾ ਬੈਜ ਸੀਗਾ।
ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ, ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ, ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆਹ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲੇ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ, ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ। ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਪਰ ਚੜਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੇ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ, ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ। ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ ਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ? ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ, ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫੇਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਅਹ ਸੰਗਤੇ ਤੁਹਾਡਾ।